ਘਰ ਪਹੁੰਚੇ ਆ ਔਰ ਸਰ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਅ, ਦੇਖੋ, ਅ, ਸਭ ਤੋਂ ਪਹਿਲਾਂ ਤਾਂ ਅ, ਸ਼ੁਕਰੀਆ ਕੁਦਰਤ ਦਾ, ਅ, ਜਿਨ੍ਹਾਂ ਦੀ ਮੈਂ ਸਮਝਦਾ ਵੀ ਅ, ਇੱਕ ਅਪਾਰ ਕਿਰਪਾ ਰਹੀ ਇਸ ਪਰਿਵਾਰ ਦੇ ਉੱਤੇ। ਔਰ ਬਹੁਤ ਹੀ ਮਤਲਬ ਮੈਂ ਕਹਿ ਸਕਦਾ ਵੀ ਸ਼ੌਕ ਕਰਨ ਵਾਲੀ ਘਟਨਾ, ਕੱਲ੍ਹ ਸਾਡਾ ਛੋਟਾ ਬੱਚਾ, ਫੁੱਲਾਂ ਵਰਗਾ ਬੱਚਾ, ਜਿਹਨੇ ਅੱਜ ਆਪਣੇ ਜੀਵਨ 'ਚ ਅ, ਬੁਲੰਦੀਆਂ ਨੂੰ ਛੂਹਣਾ, ਉਹ ਇਸ ਪਰਿਵਾਰ ਦੇ ਵਿੱਚੋਂ ਕਿਡਨੈਪ ਕਰ ਲਿਆ ਗਿਆ ਸੀਗਾ। ਅ, ਮਿਸਟਰ ਭੰਡਾਰੀ, ਅ, ਜਿਨ੍ਹਾਂ ਦਾ ਉਹ ਬੇਟਾ ਫਸਟ ਕਲਾਸ ਦਾ ਸਟੂਡੈਂਟ ਹੈ ਔਰ ਕੱਲ੍ਹ ਜਿਹੜੇ ਉਹ ਕਿਡਨੈਪਰ ਸੀਗੇ, ਉਹਨਾਂ ਨੇ ਇਸ ਬੱਚੇ ਨੂੰ ਬਿਲਕੁਲ ਘਰ ਦੇ ਬਾਹਰ ਹੀ ਗਲੀ ਚੋਂ ਕਿਡਨੈਪ ਕੀਤਾ। ਔਰ ਵਿਸ਼ੇਸ਼ ਤੌਰ 'ਤੇ ਅ, ਮੈਂ ਉਸ ਬੱਚੀ ਦਾ, ਇਸ ਮਾਹਿਰ ਦੀ ਵੱਡੀ ਜਿਹੜੀ ਸਿਸਟਰ ਹੈ, ਜਿਸ ਤਰ੍ਹਾਂ ਉਸ ਕੁੜੀ ਨੇ ਦਲੇਰੀ ਦਿਖਾਈ ਹੈ, ਅ, ਉਹਨਾਂ ਦੇ ਪਿੱਛੇ ਭੱਜੀ ਆ, ਰੌਲਾ ਪਾਇਆ, ਉਹਨਾਂ ਦੀ ਗੱਡੀ ਨੂੰ ਹੱਥ ਪਾਇਆ, ਮੈਂ ਸਮਝਦਾ ਵੀ ਇਹ ਬਹੁਤ ਪ੍ਰੇਰਨਾ ਵਾਲੀ ਗੱਲ ਵੀ ਹੈ ਸਾਰੇ ਸਮਾਜ ਲਈ ਵੀ ਅਤੇ ਖਾਸ ਕਰਕੇ ਬੱਚਿਆਂ ਲਈ। ਅ, ਕਿਵੇਂ ਉਹਦਾ ਉਹਦੇ ਕਲਾਜੇ ਕਲੇਜੇ ਨੂੰ ਅੱਗ ਲੱਗੀ ਜਦੋਂ ਉਹਦੇ ਭਰਾ ਨੂੰ ਕਿਡਨੈਪ ਕੀਤਾ ਔਰ ਕੁੜੀ ਦੀ ਹਿੰਮਤ ਦੀ ਅ, ਮੈਂ ਦਾਦ ਦਿੰਦਾ। ਸੋ ਅ, ਖੁਸ਼ੀ ਵਾਲੀ ਗੱਲ ਇਹ ਹੈ ਕਿ ਉਹ ਬੱਚਾ ਬਰਾਮਦ ਕਰ ਲਿਆ ਗਿਆ ਹਿਮਾਚਲ ਦੇ ਨੂਰਪੁਰ ਏਰੀਏ ਚੋਂ। ਔਰ ਮੈਂ ਪੰਜਾਬ ਪੁਲਿਸ ਨੂੰ ਵੀ ਅਤੇ ਵਿਸ਼ੇਸ਼ ਕਰਕੇ ਪਠਾਨਕੋਟ ਦੀ ਸਾਰੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਅ, ਇਸ ਸਾਰੇ ਸੀਨ ਨੂੰ ਅੰਡਰ ਰੱਖ ਕੇ, ਅੰਦਰ ਰੱਖ ਕੇ ਕੋਈ ਇਹਨੂੰ ਅ, ਜ਼ਿਆਦਾ ਚਰਚਾ ਨਹੀਂ ਕੀਤੀ ਕਿ ਸੁਸਾਇਟੀ ਪੈਨਿਕ ਨਾ ਹੋਵੇ, ਡਰ ਨਾ ਬਣੇ। ਸੋ ਬਹੁਤ ਹੀ ਮੈਂ ਸਮਝਦਾ ਵੀ ਸਿਸਟਮੈਟਿਕਲੀ ਉਹਨਾਂ ਨੇ ਆਪਣਾ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਔਰ ਬੱਚਾ ਬਰਾਮਦ ਹੋਇਆ। ਤੁਸੀਂ ਦੇਖਿਆ, ਅ, ਬੱਚਾ ਹੁਣ ਆਮ ਨਾਰਮਲ ਮਾਹੌਲ ਦੇ ਵਿੱਚ ਹੈ। ਸੋ ਮੈਂ ਜਿੱਥੇ ਇਸ ਪਰਿਵਾਰ ਨੂੰ ਅ, ਖੁਸ਼ੀ ਸਾਂਝੀ ਕਰਨ ਲਈ ਆਇਆ, ਅ, ਇਹ ਕਹਿ ਸਕਦਾ ਕਿ ਬੜਾ ਅ, ਸਦਮੇ 'ਚ ਸੀਗਾ ਕੱਲ੍ਹ ਇਹ ਪਰਿਵਾਰ। ਸੋ ਰਾਤ ਬੱਚੇ ਨੂੰ ਬਰਾਮਦ ਕਰ ਲਿਆ ਗਿਆ। ਸੋ ਇਸ ਕਿਸਮ ਦੇ ਜਿਹੜੇ ਅਨਸਰ ਨੇ, ਮੈਂ ਤੁਹਾਡੇ ਸਭ ਦੇ ਮਾਧਿਅਮ ਦੇ ਰਾਹੀਂ, ਮੀਡੀਆ ਦੇ ਰਾਹੀਂ, ਤੁਹਾਡੇ ਰਾਹੀਂ ਸਮੁੱਚੇ ਸਮਾਜ ਨੂੰ ਜ਼ਰੂਰ ਇਹ ਬੇਨਤੀ ਕਰਾਂਗਾ ਵੀ ਆਪਣੀ ਨਿਗਾਹ ਪੈਨੀ ਰੱਖੋ। ਅ, ਜ਼ਰੂਰ ਇਸ ਕਿਸਮ ਦੇ ਅ, ਜਿਹੜੇ ਲੋਕ ਨੇ, ਸਿਰ ਫਿਰੇ ਲੋਕ ਨੇ, ਜਿਹੜੇ ਲੀਹੋਂ ਲੱਥੇ ਨੇ, ਜਿਨ੍ਹਾਂ 'ਚ ਨਾ ਇਨਸਾਨੀਅਤ ਹੈ, ਨਾ ਜਿਨ੍ਹਾਂ ਦੇ ਵਿੱਚ ਕੋਈ ਮਤਲਬ ਕਿਸੇ ਦੇ ਨਾਲ ਅ, ਕਿਸੇ ਦੇ ਦੁੱਖ ਨੂੰ ਸਮਝਣ ਵਾਲੀ ਉਹਨਾਂ 'ਚ ਕਪੈਸਿਟੀ ਹੈ। ਸੋ ਇੱਦਾਂ ਦੇ ਅ, ਲੋਕਾਂ 'ਤੇ ਨਿਗਾਹ ਰੱਖੋ। ਸੋ ਦੋਸ਼ੀਆਂ ਨੂੰ ਮਤਲਬ ਜਿਹੜੀ ਹੈ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੇ ਲਈ ਜੋ ਵੀ ਪ੍ਰਾਵਧਾਨ ਹੈਗਾ ਕਾਨੂੰਨ ਦੇ ਅੰਦਰ, ਮੇਰੀ ਅ, ਗੱਲਬਾਤ ਵੀ ਹੋਈ ਹੈ ਐਸ ਐਸ ਪੀ ਸਾਹਿਬ ਨਾਲ, ਡੀ ਸਾਹਿਬ ਨਾਲ, ਔਰ ਜਿਹੜਾ ਕੋਈ ਇੱਕ ਅੱਧਾ ਰਹਿੰਦਾ ਹੈ ਉਹ ਵੀ ਫੜ ਲਿਆ ਜਾਏਗਾ। ਔਰ ਐਨ ਪੂਰਾ ਮੈਂ ਸਮਝਦਾ ਵੀ ਇੱਕ ਵਾਰਾਂ ਅ, ਉਹਨਾਂ ਨੂੰ ਦੋਸ਼ੀਆਂ ਨੂੰ ਜਿਹੜੇ ਆ ਉਹ ਸਖਤ ਸਜ਼ਾਵਾਂ ਦਿਲਾਉਣ ਲਈ ਕੋਈ ਕਸਰ ਨਹੀਂ ਛੱਡਾਂਗੇ। ਸੋ ਬਸ ਮੈਂ ਹੁਣ ਤਾਂ ਇਸ ਤੋਂ ਬਾਅਦ ਕੁਝ ਕਹਿਣ ਨੂੰ ਜੀ ਵੀ ਨਹੀਂ ਕਰਦਾ। ਇੱਕ ਸੁਖਦ ਮਾਹੌਲ ਆ ਕਿ ਬੱਚਾ ਪਰਿਵਾਰ 'ਚ ਵਾਪਸ ਆ ਗਿਆ।
ਸਰ ਇੱਕ
ਇਹਨਾਂ ਦੇ ਮੰਮੀ ਡੈਡੀ ਨੂੰ ਵੀ ਔਰ ਇਹਨਾਂ ਦੇ ਬਜ਼ੁਰਗਾਂ ਨੂੰ ਵੀ ਅ, ਜਿਹੜੇ ਅ, ਬਹੁਤ ਆਹਤ ਸਨ ਕੱਲ੍ਹ। ਵੈਸੇ ਤਾਂ ਸਾਰਾ ਸਮਾਜ ਹੀ, ਅਸੀਂ ਸਭ ਬੱਚਿਆਂ ਵਾਲੇ ਹਾਂ ਔਰ ਸਭ ਸਮਾਜ ਨੇ ਕੱਲ੍ਹ ਜਿਸ ਤਰ੍ਹਾਂ ਚਿੰਤਾ ਜ਼ਾਹਰ ਕੀਤੀ ਹੈ, ਸੋ ਅ, ਮੈਨੂੰ ਲੱਗਦਾ ਆ ਕਿ ਅ, ਇੱਕ ਸੁਖਦ ਘਟਨਾ ਹੁਣ ਸਾਨੂੰ ਜਿਹੜੀ ਉਹ ਸੁਣਨ ਨੂੰ ਮਿਲੀ ਹੈ ਕਿ ਬੱਚਾ ਵਾਪਸ ਆ ਗਿਆ। ਔਰ ਪਠਾਨਕੋਟ ਦੇ ਅੰਦਰ ਇਹ ਨਿਵੇਕਲੀ ਕਿਸਮ ਦੀ, ਮੈਨੂੰ ਲੱਗਦਾ ਵੀ ਸ਼ਾਇਦ ਇਹ ਪਹਿਲੀ ਵਾਰ ਇਸ ਕਿਸਮ ਦੀ ਘਟਨਾ ਵਾਪਰੀ ਹੋਵੇ। ਔਰ ਪੁਲਿਸ ਨੂੰ ਮੈਂ ਫਿਰ ਦੁਬਾਰਾ ਅਪਰੀਸ਼ੀਏਟ ਕਰਦਾ, ਉਹਨਾਂ ਨੇ ਚੰਗੇ ਉਪਰਾਲੇ ਕਰਕੇ ਬੱਚਾ ਬਰਾਮਦ ਕਰ ਲਿਆ।
Thank you sir.
Thank you sir.